ਮੇਲੇ ਹੋਣੀ ਕਹਿੰਦੇ ਵੀ ਗਿਆਰਾਂ ਸੌ ਇਹਨੂੰ ਵੀ ਦੇ ਦਿਆਂਗੇ ਤੇ ਗਿਆਰਾਂ ਸੌ ਕਹਿੰਦੇ ਗੌਰਵ ਲਈ ਹੋਵੇਗਾ। ਲਓ ਸਾਹਮਣੇ ਇਧਰਲੇ ਪਾਸੇ ਉਹ ਬੱਲੇ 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 ਕਰਤਾ ਗੂਗਲ ਪੇ, ਉਹ ਕਰਤਾ ਗੂਗਲ ਪੇ ਨੂਰਪੁਰ ਬੇਟ ਵਾਲਿਆ, ਉਹ ਮੁੜ ਕੇ ਵੇਖ ਲੈ, ਉਹ ਧੁੰਨਾ ਐਕਸ਼ਨ ਕਰਦਾ, ਉਹ ਮੁੜ ਕੇ ਵੇਖ ਲੈ। ਉਹ ਸਾਹਮਣੇ ਪੈ ਗਏ ਭੰਗੜੇ ਬੱਲੇ।
ਉੱਪਰ ਸਰਦਾਰ ਬਾਬਰ ਚੱਲ ਕੇ ਆਇਆ ਸੀ ਤੇ ਬਾਬਰ ਦੇ ਨਾਲ ਟੱਕਰ ਪਹਿਲੀ ਪਾਸ਼
ਵੀ ਰੰਮੀ ਮੈਚ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਵੇ। ਮੈਂ ਬੇਨਤੀ ਕਰਦਾ ਸ਼ੁਰੂ ਕਰ ਲਈਏ ਮੁਕਾਬਲਾ, ਸਮਾਂ ਸੀਮਤ ਆਪਣੇ ਕੋਲੇ।
ਜਲਦੀ ਦੇ ਨਾਲ ਔਰ ਕਹਿੰਦੇ ਫੋਰਚੂਨਰ ਦੇ ਨਾਲ ਪ੍ਰਸਿੱਧੀ ਮਿਲੀ ਹੈ। ਸਾਹਮਣੇ ਕੁਲਾਲ ਸ਼ਰਮਾ ਲੁਧਿਆਣੀਆਂ ਧੁੰਨਾ ਮੇਰੇ ਵੀਰੋ। ਫੋਰਚੂਨਰ ਮੈਨੇ ਕਿਸਮਤ ਹੁੰਦਾ ਮੇਰੇ ਵੀਰੋ। ਸਵਿਸਟ ਇੱਕ ਪੰਛੀ ਹੈ ਜਿਹੜਾ ਅਸਮਾਨ ਦੇ ਵਿੱਚ ਰਹਿੰਦਾ ਤੇ
ਪਣਿਆਲੀ ਦੇ ਕਹਿੰਦੇ ਖੇਡ ਮੇਲੇ ਦਾ ਇਹ ਵੀ ਕਹਿੰਦੇ ਫੋੜ ਦਾ ਜੇਤੂ ਖੇਡ ਦੇ ਮੈਦਾਨ ਵਿੱਚ ਕਹਿੰਦੇ ਤਿਆਰ ਬਰ ਤਿਆਰ ਹੈ। ਸਾਹਮਣੇ ਕਹਿੰਦੇ ਗਿੱਦੜਬਾਹੇ ਦੀ ਧਰਤੀ ਦਾ ਕਹਿੰਦੇ ਜਸ਼ਨ ਸਾਹ ਸਤਨਾਮ ਦੀ ਖੇਡ ਸਟੇਡੀਅਮ ਦੇ ਵਿੱਚੋਂ ਅੱਧਾ ਲੱਖ ਜਿੱਤ ਕੇ ਬੱਲੇ ਬੱਲੇ ਕਰਾਈ ਹੈ। ਕਰਨ ਕਹਿੰਦੇ ਬਰਾੜ ਰਹਿੰਦਾ ਕਹਿੰਦੇ ਵਿੱਚ ਕੈਨੇਡਾ ਦੇ, ਆਵਲ ਖਰਾਣੇ ਵਾਲਾ ਕਹਿੰਦੇ ਵੱਡਾ ਮਾਣ ਕਰਦਾ ਹੈ। ਇਹ ਵੀ ਕਹਿੰਦੇ ਲੰਬੀ ਦੇ ਕੱਪ ਦਾ ਬਾਬੇ ਮਾਨ ਸਿੰਘ ਦੀ ਧਰਤੀ ਤੋਂ ਫੋੜ ਦਾ ਜੇਤੂ ਬਣਿਆ ਪਹਿਲੀ ਵਾਰ ਤੇ ਧੁੰਨਾ ਕਹਿੰਦੇ ਲੁਧਿਆਣੇ ਵਾਲਾ, ਪਰ ਪਹਿਲੀ
ਔਰ ਬਾਲ ਪਾਉਣ ਦੇ ਲਈ ਫੇਰ ਤਿਆਰ ਹੈ। ਗਿੱਦੜਬਾਹੇ ਦੀ ਨਸ਼ਵਾਰ ਬੜੀ ਮਸ਼ਹੂਰ ਹੋਈ ਹੈ ਮੇਰੇ ਵੀਰੋ। ਆਓ ਬੱਲੇ ਬੱਲੇ ਵਾਹ ਓਏ ਗੱਭਰੂ ਹੈ, ਲੁਧਿਆਣੇ ਦਾ ਇਲਾਕਾ ਹੈ, ਮਸ਼ਹੂਰ ਪਿੰਡ ਹੈ। ਲੈ ਵੀ ਖੁਸ਼ੀ ਚੱਕ ਮੈਗ ਤੇ ਕਰਦੇ ਗੱਲ ਜਵਾਨਾ।
ਲਓ ਸਾਹਮਣੇ ਕਹਿੰਦੇ ਧੁੰਨਾ ਕਹਿੰਦੇ ਲੁਧਿਆਣੇ ਦੀ ਕਹਿੰਦੇ ਧਰਤੀ ਦਾ ਖੇਡ ਦੇ ਮੈਦਾਨ ਦੇ ਵਿੱਚ ਇਧਰਲੇ ਪਾਸੇ ਜਿਹੜਾ ਕਹਿੰਦੇ ਤਿਆਰ ਆ ਮੇਰੇ ਮਿੱਤਰੋ। ਆਓ ਟੱਕਰ ਕਹਿੰਦੇ ਵੱਡਿਆਂ ਮੱਲਾਂ ਦੀ, ਗਿੱਦੜਬਾਹੇ ਦਾ ਕਹਿੰਦੇ ਜਸ਼ਨਾ ਬਾਬੇ ਗੁਰਦਾਸ ਦੀ ਨਗਰੀ ਦਾ। ਪਰਾਗ ਕਹਿੰਦੇ ਮੇਰੇ ਮਿੱਤਰੋ ਧੁੰਨਾ ਕਹਿੰਦੇ ਰਨ ਛੇ ਆਪਣੀ ਕਹਿੰਦੇ ਟੀਮ ਬਟੂਆ ਕੁਆਲਿਟੀ ਦਾ ਵਿੱਚ ਨੇ ਦੋ ਹੀ ਨੇ ਮੈਚ ਵਿੱਚੋਂ ਫੇਲ ਜਿਹੜੇ ਯਾਰ ਮੇਰੇ ਉਹੀ ਨੇ। ਉਹ ਕਿੰਨੇ ਦੇਣੇ ਆਪਾਂ ਹਿਸਾਬ ਨਹੀਂ ਲਾਇਆ, ਉਹ ਦੇਵਾਂਗੇ ਕਿੱਥੋਂ ਜਦੋਂ ਡੱਕਾ ਨਹੀਂ ਕਮਾਇਆ। ਇੰਨਾ ਕੁ ਯਕੀਨ ਆ ਕਿ ਦੁਨੀਆ ਨਚਾਵਾਂਗੇ।
ਦੇ ਨਾਲ ਹੀ ਗਰਾਊਂਡ ਹੈ, ਗਰਾਊਂਡ ਦੇ ਵਿੱਚ ਮੁੰਡਾ ਬਾਲ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ। ਆਓ ਦੂਜੇ ਪਾਸੇ ਕੁਲਾਲ ਸ਼ਰਮਾ, ਬੱਲੇ ਬੱਲੇ ਹੁੰਦੀ ਖੇਡ ਦੇ ਮੈਦਾਨ ਦੇ ਵਿੱਚ। ਇੱਕ ਦੋ ਤਿੰਨ ਤੇ ਰਨ ਹੋ ਗਿਆ ਚਾਰ, ਰਨ ਚਾਰ ਦਾ ਜਿਹੜਾ ਵਾਧਾ ਹੋ ਚੁੱਕਿਆ ਖੇਡ ਦੇ ਮੈਦਾਨ ਦੇ ਵਿੱਚ। ਪਚੱਤਰ ਨੰਗਲ ਹੈ ਕਹਿੰਦੇ ਪੰਜਾਬ ਦੇ ਵਿੱਚ, ਪਰ ਕੱਥੂ ਨੰਗਲ ਪਿੰਡ ਬੜਾ ਮਸ਼ਹੂਰ ਹੈ। ਬਾਬਾ ਬੁੱਢਾ ਜੀ ਨੂੰ ਜਨਮ ਦੇਣ ਵਾਲੀ ਧਰਤੀ ਹੈ, ਜਿਨ੍ਹਾਂ ਦੇ ਬਚਨਾਂ ਤੋਂ ਪਾਤਸ਼ਾਹੀਆਂ ਨੇ ਜਨਮ ਲਏ ਹੈ ਤੇ ਅਕਾਲ ਤਖਤ
ਭਾਰੀਆਂ ਮੇਰੇ ਮਿੱਤਰੋ। ਬਾਲ ਪਾਉਣ ਦੇ ਲਈ ਕਹਿੰਦੇ ਸੇਵਕ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ, ਬੰਨੀ ਦਸਤਾਰ ਹੈ ਵੀ ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਨਾਲੋਂ ਰਹਿਤ ਪਿਆਰੀ, ਸਿਰ ਕੱਟਦਾ ਕੱਟ ਜਾਵੇ ਸਿੱਖ ਦੀ ਕਾਇਮ ਰਹੇ ਸਰਦਾਰੀ। ਦੁਨੀਆ ਦੇ ਤਖਤੇ ਤੇ ਵੱਖਰਾ ਪੰਥ ਰਸੂਗਾ ਤੇਰਾ ਸਰਬੰਸ ਦਾਨੀਆਂ ਵੇ।
ਚਾਲਕ ਓਲੰਪੀਅਨ ਪੈਦਾ ਕੀਤਾ ਇਸ ਇਲਾਕੇ ਨੇ। ਅਜਮੇਰ ਸਿੰਘ ਔਲਖ ਨੇ ਵੱਡੇ ਵੱਡੇ ਨਾਟਕ ਲਿਖੇ ਆ ਮੇਰੇ ਪੰਜਾਬੀ ਵੀਰੋ। ਔਰ ਬਾਲ ਪਾਉਣ ਦੇ ਲਈ ਗੱਭਰੂ ਫੇਰ ਇਹ ਬੱਲੇ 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 ਟੱਪ ਗਈ ਹੈ, ਟੱਪ ਗਈ ਹੈ ਤੇ ਰਣ ਛੇ ਜਿਹੜੇ ਜਾਰੀ ਹੋ ਗਈ ਹੈ ਜਵਾਨਾ।
ਲਓ ਸਾਹਮਣੇ ਕਹਿੰਦੇ ਬਾਲ ਪਾਉਣ ਦੇ ਲਈ ਸੇਵਕ ਇਧਰਲੇ ਪਾਸੇ, ਫੇਰ ਕਹਿੰਦੇ ਤਿਆਰ ਆ ਮੇਰੇ ਮਿੱਤਰੋ, ਭਰਾ ਕਹਿੰਦੇ ਸਾਹਿਲ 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 ਸਾਹਿਲ। ਆਓ ਸਾਹਮਣੇ ਕਹਿੰਦੇ ਖੇਡਦਾ ਸ਼ਾਊਟ ਤੇ ਸਾਹਮਣੇ ਉਹ ਮੁੰਡਾ ਬਰਾੜਾ ਦਾ ਬੱਲੇ ਬੱਲੇ ਕਰਾ ਗਿਆ, ਫੋਰ ਜਿੱਤਿਆ ਤੇ ਕੈਚ ਕਰਕੇ।
ਢਾਲੀ ਵਾਲ ਕਹਿੰਦਾ ਵੀ ਇਕਵੰਜਾ ਸੌ ਜਿਹੜਾ ਸੇਵਕ ਨੂੰ ਦਿੱਤਾ ਜਾਊਗਾ ਜੇ ਵਿਕਟਾਂ ਦੀ ਹੈਟ੍ਰਿਕ ਮਾਰਦਾ ਮੇਰੇ।
ਲਓ ਸਾਹਮਣੇ ਕਹਿੰਦੇ ਬਾਲ ਪਾਉਣ ਦੇ ਲਈ ਮੁੰਡਾ ਕਿਹੜੇ ਜ਼ਿਲ੍ਹੇ ਮੁਕਤਸਰ ਦੇ ਵਿੱਚੋਂ ਆਇਆ ਚੱਲ ਕੇ, ਪਰ ਲੁਧਿਆਣੇ ਵਾਲਾ ਕਹਿੰਦੇ ਧੁੰਨਾ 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 ਮੇਰੇ ਮਿੱਤਰੋ। ਬਾਲ ਕਹਿੰਦੇ ਚੋਟੀ ਦੀ ਬੇਲਣਾ ਨੇ ਕੱਢਣੇ ਨਿਚੋੜਨੇ ਤੇ ਕਾਢਾਂ ਸਦਾ ਕਾਢੀਆਂ ਨੇ ਕੱਢੀਆਂ।
ਕਾਢਾਂ ਸਦਾ ਕਾਢੀਆਂ ਨੇ ਕੱਢੀਆਂ, ਬਾਕੀ ਗੱਲ ਸਹੀ ਹੈ ਤੇ ਸਿਆਣੇ ਕਹਿੰਦੇ ਆ ਲੋੜ ਕਾਢ ਦੀ ਮਾਂ ਹੁੰਦੀ ਹੈ ਮੇਰੇ ਵੀਰੋ। ਰਣਚਾਰ ਹੈ ਟੈਕਸਲਾ ਨੇ ਕਹਿੰਦੇ ਬਿਜਲੀ ਦੀ ਕਾਢ ਕੱਢਿਆ, ਜਸ਼ਨਾ ਬਾਲ ਪਾਉਣ ਦੇ ਲਈ ਤਿਆਰ ਹੈ। ਦੂਜੇ ਪਾਸੇ ਲਾਲੜੂ ਮੰਡੀ ਦਾ ਮਿੱਤ ਹੈ ਔਰ ਚੋਟੀ ਦਾ ਮੇਲਾ ਭੰਮੇ ਕਲਾਂ ਦੇ ਵਿੱਚ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਏ ਬੱਲੇ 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 ਬੱਲੇ
ਬੱਲੇ। ਆਓ ਕਰਾਤੀ ਮੇਰੇ ਮਿੱਤਰੋ, ਇਹ ਵੀ ਤਿੰਨ ਵਾਸ਼ ਮਸ਼ੀਨਾਂ ਦਾ ਕਹਿੰਦੇ ਚੇਤੂ ਖਿਡਾਰੀ ਹੈ। ਲਓ ਕਹਿੰਦੇ ਇਧਰਲੇ ਪਾਸੇ ਵੱਡਾ ਸਟਾਰ ਬਣ ਗਿਆ ਕਹਿੰਦੇ ਛੋਟੀ ਉਮਰੇ ਆਹ ਮੁੰਡੇ ਦਾ ਵੀ ਨਾਂ ਚੱਲਿਆ। ਇਹ ਆ ਕਰੇ ਗੌਰਵ, ਪੈਂਦੀ ਹੋਈ ਬਾਲ, ਪਰ ਟੱਕਰ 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 ਲਾਲੜੂ ਵਾਲੇ ਕਹਿੰਦੇ ਅਮਿਤ ਦੇ ਨਾਲ ਹੋ ਗਈ ਹੈ। ਲਓ ਪਹਿਲੀ ਬਾਲ ਤੇ ਕਹਿੰਦੇ ਛੱਕਾ ਜਿਹੜਾ ਕਹਿੰਦੇ ਵੱਜ ਗਿਆ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਜ਼ੋਰ ਕਹਿੰਦੇ ਬਰਾਬਰ ਲੱਗਿਆ ਪਿਆ, ਕੌਣ ਜਿੱਤ ਕੇ ਕਰਾਊ ਬੱਲੇ ਬੱਲੇ ਧਾਲੀਵਾਲ ਪਰਿਵਾਰ ਦਾ। ਖੇਡ ਦੇ ਮੈਦਾਨ ਦੇ ਵਿੱਚ ਇਧਰਲੇ ਪਾਸੇ ਜਿਹੜਾ ਕਹਿੰਦੇ ਤਿਆਰ ਹੈ, ਪੈਂਦੀ ਹੋਈ ਬਾਲ ਹੈ ਸਾਹਮਣੇ ਲਾਲੜੂ ਵਾਲਾ, ਹੁੰਦੀ ਹੋਈ ਕਮਾਲ, ਖੇਡਿਆ ਸ਼ਾਟ ਤੇ ਜੁੜ ਗਏ ਚਾਰ।
ਚਾਰ ਜੁੜ ਗਏ ਉਧਰ। ਅੰਪਾਇਰ ਬੀਪੀ ਬਣੇ ਆ ਪੰਜਾਬ ਪੁਲਿਸ ਦੇ, ਪਰ ਭੰਮੇ ਕਲਾ ਪਿੰਡ ਹੈ, ਗੌਰਵ ਨਾਮ ਹੈ, ਖੇਡ ਕ੍ਰਿਕਟ ਦਾ ਸਿਰੇ ਦਾ ਬੋਲਰ ਬਾਲ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ। ਆਓ ਲਾਲੜੂ ਮੰਡੀ ਵਾਲਾ ਅਮਿਤ ਬੜਾ ਜ਼ੋਰਦਾਰ ਖਿਡਾਰੀ ਹੈ। ਲੈ ਵੀ ਗੌਰਵ, ਇਹਦਾ ਲਾਜ ਤੋੜ ਲੱਭਣਾ ਪੈਣਾ। ਹੋਈਏ ਨਾ ਦਾਤੇ ਦੇ ਰੰਗਾਂ ਤੇ ਨਾਰਾਜ਼ ਕਦੇ ਹੋਈਏ ਨਾ, ਸੁੱਖੀ ਲੋਪੋ ਚਾਨਣਾ ਤੇ ਰਾਤ ਭਾਰੂ ਪੈਂਦੀ ਨੀ, ਜ਼ਿੰਦਗੀ ਜ਼ਬਾਨਾ ਸਦਾ ਇੱਕੋ ਜਿਹੀ ਰਹਿੰਦੀ ਨੀ, ਜ਼ਿੰਦਗੀ ਜ਼ਬਾਨਾ ਸਦਾ
ਇੱਕੋ ਜਿਹੀ ਰਹਿੰਦੇ ਨੇ, ਸਮਾਂ ਬਦਲਦਾ ਰਹਿੰਦਾ ਮੇਰੇ ਵੀਰੋ। ਲਓ ਬੱਲੂਆਣਾ ਕਿੱਥੇ ਐ, ਸਰਦਾਰਗੜ੍ਹ ਕਿੱਥੇ ਐ, ਉਹ ਕਹਿੰਦੇ ਦੌਲਾ ਕਿੱਥੇ ਐ, ਫੇਰ ਜਾ ਕੇ ਉਹ ਹਾਈਵੇ ਪੁਲ ਆਉਂਦਾ ਹੈ, ਫਿਰ ਚਰਚੇ ਗਿੱਦੜਬਾਹੇ ਦੇ ਹੁੰਦੇ ਆ। ਲਓ ਸਾਹਮਣੇ ਪਰ ਵਿਕਟ ਕਹਿੰਦੇ ਆਊਟ ਕਰਤੀ। ਆਓ ਸਾਹਮਣੇ ਕਹਿੰਦੇ ਇਧਰਲੇ ਪਾਸੇ ਵੱਜ ਗਈਆਂ ਤਾੜੀਆਂ।
ਕਰ ਦਿੱਤੀ ਹੈ, ਕਮਾਲ ਕਰ ਦਿੱਤੀ ਹੈ। ਰਵੀ ਹੈ, ਮੁੱਲਾਂਪੁਰ ਦਾਖਾਂ ਦਾ ਏਰੀਆ, ਪੰਜਾਬ ਦਾ ਸਭ ਤੋਂ ਫਾਰਵਰਡ ਏਰੀਆ ਮੇਰੇ ਵੀਰੋ, ਜਿੱਥੇ ਕਹਿੰਦੇ
ਕਹਿੰਦੇ ਕਿਉਂਕਿ ਪਿੰਡ ਸਭ ਤੋਂ ਵੱਡਾ ਪਿੰਡ ਹੈ। ਲਓ ਸਾਹਮਣੇ ਬਾਲ ਪਾਉਣ ਦੇ ਲਈ ਕਹਿੰਦੇ ਗੱਭਰੂ, ਫੇਰ ਕਹਿੰਦੇ ਤਿਆਰ ਮੇਰੇ ਮਿੱਤਰੋ, ਪੈਂਦੀ ਹੋਈ ਬਾਲ, ਮਾਰੋ ਤਾੜੀ।
ਮਾਰ ਦੋ ਤਾੜੀਆਂ, ਮਾਰ ਦੋ ਤਾੜੀਆਂ। ਲੈ ਵੀ ਬਿੱਲੇ ਨੇ
ਬਾਲ ਪਾਉਣ ਦੇ ਲਈ ਕਹਿੰਦੇ ਗੱਭਰੂ ਫੇਰ ਕਹਿੰਦੇ ਤਿਆਰ ਆ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਰੌਕੀ ਲਾਲੜੂ ਮੰਡੀ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਟੱਕਰ ਵੱਡਿਆ ਮੱਲਾਂ ਦੀ। ਲਓ ਸਾਹਮਣੇ ਖੇਡ ਦਿੱਤਾ ਸ਼ਾਟ ਮੇਰੇ ਮਿੱਤਰੋ। ਇਧਰਲੇ ਪਾਸੇ ਭਾਈ ਦਾ ਕਹਿੰਦੇ ਸੇਵਕ, ਪਰ ਰਨ ਕਹਿੰਦੇ ਚਾਰ ਜਿਹੜੇ ਕਹਿੰਦੇ ਜੁੜ ਗਏ ਆ।
ਪਿਓ ਨਹੀਂ ਉਹ ਲੱਭਦਾ
ਤੇ ਮਾਸੀ ਕਦੇ ਮਾਂ ਨਾ ਬਣੇ, ਚਾਚੇ ਚੋਂ ਪਿਓ ਨਹੀਂ ਕਦੇ ਲੱਭਦਾ ਤੇ ਮਾਸੀ ਕਦੇ ਮਾਂ ਨਾ ਬਣੇ। ਲਓ ਸਾਹਮਣੇ ਇਧਰਲੇ ਪਾਸੇ ਦੋ ਦੇ ਕਹਿੰਦੇ ਇਸ਼ਾਰੇ ਜਿਹੜੇ ਕਹਿੰਦੇ ਹੋ ਗਏ ਮੇਰੇ ਮਿੱਤਰੋ। ਮਨਜੀਤ ਕਹਿੰਦੇ ਭੰਮੇ ਕਲਾਂ ਪਿੰਡ ਦਾ।
ਔਰ ਸਾਹਮਣੇ ਬਾਲ ਪਾਉਣ ਦੇ ਲਈ ਗੱਭਰੂ ਫੇਰ ਤਿਆਰ ਹੈ। ਇਸੇ ਪਿੰਡ ਦਾ ਖਿਡਾਰੀ ਹੈ, ਇਸੇ ਪਿੰਡ ਦਾ ਮਾਨ ਹੈ, ਖੇਡ ਕ੍ਰਿਕਟ ਦੀ ਹੈ। ਬਾਲਾਂ ਮੁੰਡਾ ਸਿਰੇ ਦੀਆਂ ਪਾਉਂਦਾ ਹੈ। ਲਾਲੜੂ ਮੰਡੀ ਵਾਲਾ ਬੰਨ ਕੇ ਖੜਾਇਆ ਹੋਇਆ ਹੈ। ਇਹ ਬੱਲੇ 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 ਬੱਲੇ, ਆਓ ਕਹਿੰਦੇ ਮੁਕਤਸਰੀਆ ਥੱਲੇ, ਵਾਹ ਓਏ ਚੋਬਰਾ, ਇਹ ਹੈ ਗਿੱਦੜਬਾਹੇ ਵਾਲਾ ਜਸ਼ਨਾ। ਔਰ ਚਰਚੇ ਮੁੰਡੇ ਦੇ ਹੁੰਦੇ ਖੇਡ ਜਿਉਣਾ ਫੜਨ ਆ ਗਿਆ। ਉਧਰਲੇ ਪਾਸੇ ਫੇਰ ਬਾਲ ਪਾਉਣ ਦੇ ਲਈ ਮਨਜੀਤ ਵਧਿਆ ਹੋਇਆ ਗੋਲ ਜੇ ਦਾਇਰੇ ਦੇ ਵਿੱਚ ਮੇਰੇ ਵੀਰੋ। ਬਾਲ ਸਿਰੇ ਦੀ ਹੈ। ਲੈ ਵੀ ਚੱਕ ਮੈਕ ਤੇ ਖੁਸ਼ੀ ਸੇ ਕਰਦੇ ਗੱਲ ਜਵਾਨਾ।
ਲਓ ਸਾਹਮਣੇ ਕਦੇ ਲਾਲੜੂ ਮੰਡੀ ਵਾਲਾ ਇੱਕ ਹੋਰ ਮੁੜ ਗਿਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ।
ਸਾਈਕਲ ਜਿੱਤੇ ਹੈ ਉਹਨੇ ਆਪਣੀ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਚੱਕ ਬਖਤੂ ਤੋਂ ਜਿੱਤਿਆ। ਇਹ ਰਿਕਾਰਡ ਹੈ ਮੇਰੇ ਵੀਰੋ। ਔਰ ਸਾਹਮਣੇ ਲਾਲੜੂ ਮੰਡੀ ਵਾਲਾ ਬਾਲ ਪਾਉਣ ਦੇ ਲਈ ਤਿਆਰ ਹੈ। ਆਓ ਵੇਖਦਾ ਵੀ ਪਹਿਲੀ ਦੂਜੀ ਪਾਰੀ ਦੀ ਪਹਿਲੀ ਬਾਲ ਤੇ ਰਵੀ ਨੂਰਪੁਰ ਬੇਟ ਦਾ ਖੇਡ ਸ਼ਾਟ ਤੇ ਰਨ ਇੱਕ ਦਾ ਜਿਹੜਾ ਵਾਧਾ ਜੋੜ ਗਿਆ।
ਹਰੋ ਜੱਟ ਨੇ ਪੌਣਾ ਲੱਖ ਛੱਕ ਜਾਂਦਾ ਪੀਕਰਾ ਬਾਰਡਰ ਨਹੀਂ ਟੱਬਰਾ ਚਿੱਟਾ।
ਉਹ ਮੁੰਡਾ ਲੁਧਿਆਣੇ ਢੀਕਦਾ, ਇਹ ਲੁਧਿਆਣੀ ਹੈ ਮੇਰੇ ਵੀਰੋ, ਮੁੱਲਾਂਪੁਰ ਤਾਖਾਂ ਦੇ ਇਲਾਕੇ ਦਾ। ਆਓ ਵੇਖਦਾ ਵੀ ਸਾਹਮਣੇ ਹੁੰਦੀ ਹੈ ਕਮਾਲ। ਕਹਿੰਦੇ ਜਿਹੜੇ ਹਲਕੇ ਤੋਂ ਜਿੱਤ ਕੇ ਕਦੇ ਪੰਜਾਬ
ਮੈਦਾਨ ਦੇ ਵਿੱਚ ਇਧਰਲੇ ਪਾਸੇ ਜਿਹੜਾ ਕਹਿੰਦੇ ਤਿਆਰ ਹੈ, ਇੱਕ ਪਾਸੇ ਸਪੀਡੀ ਬੋਲਰ ਹੈ, ਇੱਕ ਪਾਸੇ ਚੇਂਜ ਮਾਸਟਰ ਕਹਿੰਦੀ ਦੁਨੀਆ ਕਲੋਨ ਫਾਈਟਰ। ਆਓ ਸਾਡੀ ਖੇਡ ਕ੍ਰਿਕਟ ਦਾ ਰਨ ਕਹਿੰਦੇ ਚਾਰ ਆਪਣੀ ਟੀਮ ਦੇ ਲਈ ਕਹਿੰਦੇ ਖੇਡ ਨੂਰਪੁਰ ਬੇਟ ਵਾਲਿਆ, ਓਏ ਦੱਸ ਕੇ ਜਾਈ ਲੋਕਾਂ ਨੂੰ ਵੀ ਕਿਵੇਂ ਜਿੱਤੇ ਆ। ਲਓ ਸਾਹਮਣੇ ਖੇਡ ਦਿੱਤਾ ਸ਼ਾਟ ਮੇਰੇ ਮਿੱਤਰੋ ਤੇ ਰਨ ਵੇਖਾਂਗੇ ਚਾਰ ਜਿਹੜੇ ਕਹਿੰਦੇ ਜੋੜ ਦਿੱਤੇ ਐ। ਵੀ ਕਹਿ ਕਹਿ ਕੇ ਠੋਕੇ ਬੈਲੀ ਰੋਕਾਰਾ ਟੈਂ ਮੱਚਦੇ ਆ ਲੋਕੀ ਸਾਲੇ ਸਾਡਾ ਖੁਸ਼ ਰਹਿਣ ਤੋਂ, ਮੱਚਦੇ ਆ ਲੋਕੀ ਬੱਲੀਏ ਸਾਡੇ ਖੁਸ਼ ਰਹਿਣ ਤੋਂ। ਲਓ ਪੈਂਦੀ ਬਾਲ ਇਧਰ ਬੱਲੇ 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 ਧੁੰਨਾ ਕਦੇ ਲੁਧਿਆਣੇ ਸ਼ਹਿਰ ਦਾ ਖਿਡਾਰੀਆ ਨਿਰਾ ਕਹਿਰ ਦਾ। ਲਓ ਸਾਹਮਣੇ ਜੁੜ ਗਏ ਚਾਰ ਇਧਰਲੇ ਪਾਸੇ ਬਾਲ ਪਾਉਣ ਦੇ ਲਈ ਕਹਿੰਦੇ
ਨਾਨਕ ਸਟੇਡੀਅਮ ਮਸ਼ਹੂਰ ਹੈ, ਸਮਰਾਲੇ ਚੌਂਕ ਦੀਆਂ ਗੱਲਾਂ ਹੁੰਦੀਆਂ, ਘੁਮਾਰ ਮੰਡੀ ਬੜੀ ਮਸ਼ਹੂਰ ਹੈ ਮੇਰੇ ਵੀਰੋ। ਔਰ ਸਾਹਮਣੇ ਬਾਲ ਫੇਰ ਏ ਬੱਲੇ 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 ਰਵੀ ਸੂਰਜ ਖੇਡ ਕ੍ਰਿਕਟ ਦਾ ਆਓ ਬੱਲੇ ਬੱਲੇ ਕਰਵਾ ਗਿਆ, ਗੱਲ ਟਿਕਾਣੇ ਲਾ ਗਿਆ। ਆਓ ਕਹਿੰਦੇ ਭੰਮਿਆਂ ਦੇ
ਕਹਿੰਦੇ ਯੋਰ ਹੈ ਬਾਲ ਪਾਉਣ ਦੇ ਲਈ ਕਹਿੰਦੇ ਗੱਭਰੂ ਤਿਆਰ ਹੈ, ਅਠਾਸੀ ਬਣੇ ਆ ਉਨਾਨਵੇਂ ਬਣਾਉਣੇ ਪੈਣਗੇ ਮੈਚ ਨੂੰ ਜਿੱਤਣ ਦੇ ਲਈ। ਬਾਲ ਕਹਿੰਦੇ ਲਾਲੜੂ ਮੰਡੀ ਦੀ ਧਰਤੀ ਦਾ ਗੱਭਰੂ ਕਹਿੰਦੇ ਪਾਉਣ ਦੇ ਲਈ ਤਿਆਰ। ਰਵੀ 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 ਇਧਰਲੇ ਪਾਸੇ ਰਨ ਕਹਿੰਦੇ ਚਾਰ ਜੁੜ ਗਿਆ ਖੇਡ ਦੇ ਮੈਦਾਨ ਦੇ ਵਿੱਚ।
ਬੜੀ ਮਿਹਰਬਾਨੀ ਹੋਵੇਗੀ। ਮੀਰਪੁਰ ਤੇ ਤਲਵੰਡੀ ਸਾਬੋ ਦੀਆਂ ਟੀਮਾਂ ਦੇ ਦਰਮਿਆਨ ਅਗਲਾ ਮੈਚ ਖੇਡਿਆ ਜਾਵੇਗਾ। ਨੂਰਪੁਰ ਬੇਟ ਦੀ ਧਰਤੀ ਦਾ ਆਓ ਕਹਿੰਦੇ ਰਵੀ ਬੱਲੇ ਬੱਲੇ ਕਰਵਾ ਗਿਆ, ਇੱਕ ਸੁਨਾਮ ਵਾਲਾ ਮਸ਼ਹੂਰ ਹੋਇਆ, ਛੱਕਾ ਵੱਜ ਗਿਆ, ਕੰਧ ਟੱਪ ਗਈ ਹੈ।
ਤੇ ਬੱਲੇ ਉਹਨੇ ਕਹਿੰਦੇ ਵੀ ਗਿਆਰਾਂ ਸੌ ਇਹਨੂੰ ਵੀ ਦੇ ਦਿਆਂਗੇ ਤੇ ਗਿਆਰਾਂ ਸੌ ਹੀ ਕਹਿੰਦੇ ਗੌਰਵ ਲਈ ਹੋਵੇਗਾ। ਲਓ ਸਾਹਮਣੇ ਇਧਰਲੇ ਪਾਸੇ ਉਹ ਬੱਲੇ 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 ਕਰਤਾ ਗੂਗਲ ਪੇ, ਉਹ ਕਰਤਾ ਗੂਗਲ ਪੇ ਨੂਰਪੁਰ ਬੇਟ ਵਾਲਿਆ, ਉਹ ਮੁੜ ਕੇ ਵੇਖ ਲੈ, ਉਹ ਧੁੰਨਾ ਐਕਸ਼ਨ ਕਰਦਾ, ਉਹ ਮੁੜ ਕੇ ਵੇਖ ਲੈ। ਉਹ ਸਾਹਮਣੇ ਪੈ ਗਏ ਭੰਗੜੇ ਮੇਰੇ ਮਿੱਤਰੋ। ਆ ਗਿਆ ਕਹਿੰਦੇ ਗਿੱਦੜ ਮੇਰੀ ਧਰਤੀ ਦਾ, ਕਹਿੰਦੇ ਜਸ਼ਨ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਕਦੇ ਆਲਮਗੀਰੀਆ ਪ੍ਰਸਿੱਧ ਹੋਇਆ, ਕਦੇ ਪਰੀ ਵਾਲੀਏ ਦੇ ਚਰਚੇ ਹੋਏ। ਪਰ ਇਧਰਲੇ ਪਾਸੇ ਆਹ ਮੁੰਡਾ ਕਹਿੰਦੇ ਸ਼੍ਰੀ ਮੁਕਤਸਰ ਜ਼ਿਲ੍ਹੇ ਦੇ ਵਿੱਚੋਂ
ਘੋੜੌਲੀ ਸਾਡਾ ਵੀਰ ਹੈ ਤੇ ਫੇਸਬੁੱਕ ਦੀ ਖੋਜ ਮਾਰਕ ਜੋਲ ਬਰਗ ਨੇ ਕੀਤੀ ਹੈ। ਔਰ ਜਦੋਂ ਫੇਸਬੁੱਕ ਕੁਝ ਟਾਈਮ ਦੇ ਲਈ ਬੰਦ ਹੋਈ ਸੀ, ਉਹਨੂੰ ਅਰਬਾਂ ਖਰਬਾਂ ਦਾ ਜਿਹੜਾ ਘਾਟਾ ਪਿਆ, ਅਮਰੀਕਾ ਦਾ ਕੋਈ ਇਨਸਾਨ ਹੋਇਆ ਮੇਰੇ ਵੀਰੋ, ਕਲਾਲ ਸ਼ਰਮਾ।
ਮੈਦਾਨ ਵਿੱਚ ਇਧਰਲੇ ਪਾਸੇ ਜਿਹੜਾ ਕਹਿੰਦੇ ਤਿਆਰ ਹੈ ਲਵੀ ਢਾਲੀ ਵਾਲਾ, ਓਏ ਦਸ ਲੋਕਾਂ ਨੂੰ ਵੀ ਬੱਲੇ ਬੱਲੇ ਮੈਂ ਵੀ ਕਰਾਈ ਪੰਜਾਬ ਦੇ ਵੱਡੇ ਮੇਲਿਆਂ ਤੇ ਇਕਵੰਜਾ ਚਾਹੀਦੇ ਨੇ। ਪੈਂਦੀ ਹੋਈ ਬਾਲ ਇਧਰ ਬੱਲੇ ਬੱਲੇ ਬੱਲੇ, ਪਰ ਧੁੰਨਾ ਨਹੀਂ ਮੰਨਦਾ ਮੇਰੇ ਮਿੱਤਰੋ। ਲਓ ਸਾਹਮਣੇ
ਕ੍ਰਿਕਟ ਕੱਪ ਜਿਹੜਾ ਕੈਂਪਰ ਦੇ ਵਿੱਚ ਹੋਣਾ, ਪਹਿਲਾ ਪ੍ਰਾਈਜ਼ ਲੱਖ ਦਿੱਤਾ ਜਾਊਗਾ ਮੇਰੇ ਵੀਰੋ। ਅੱਜ ਭੰਮੇ ਕਲਾਂ ਦਾ ਮੇਲਾ ਹੈ, ਜਿਹੜੀ ਸੜਕ ਕਹਿੰਦੇ ਮਾਨਸਾ ਤੇ ਸਰਦੂਲਗੜ੍ਹ ਨੂੰ ਜੋੜਦੀ ਹੈ, ਉਹਦੇ ਉੱਪਰ ਵਸਿਆ ਪਿੰਡ ਹੈ। ਆਓ ਗਿੱਦੜਬਾਹੇ ਵਾਲਾ ਜਸ਼ਨਾ, ਹਵਾ ਦੇ ਵਿੱਚ ਬਾਲ, ਲਾਲੜੂ ਮੰਡੀ ਵਾਲਾ ਥੱਲੇ, ਪਰ ਪਹਿਲੀ ਤੇ ਕਮਾਲ ਹੋ ਗਈ ਹੈ ਤੇ ਹੁਣ ਜ਼ਿੰਮੇਵਾਰੀ ਸਾਰੀ ਪਿੰਡ ਵਾਲਿਆਂ ਤੇ ਖੜ ਗਈ ਹੈ। ਇੱਕ ਵੱਡੀ ਵਿਕਟ ਜਿਹੜੀ ਆਊਟ ਹੋ ਕੇ
ਉੜਦਾ ਹੁੰਦਾ ਏ ਚਿਲਮ ਦਾ ਧੂਆਂ, ਸ਼ਾਹ ਦੇ ਛੱਲੇ ਇੱਕ ਬਰੋਬਰ ਨੇ, ਜੇ ਨਾ ਮਾਰਿਆ ਸੂਟਾ ਬੁਝਨੇ ਪੱਕੇ ਪੱਕੇ ਨੇ। ਬਚਪਨ ਸਾਂਭ ਲੈ, ਸਾਂਭ ਜਵਾਨੀ ਸੱਚ ਬੁਢਾਪੇ ਨੂੰ, ਤਿੰਨੇ ਜੋੜ ਕੇ ਦੇਖੀ ਆਖਰ ਧੱਕੇ ਧੱਕੇ ਨੇ, ਉਹ ਤਿੰਨੇ ਜੋੜ ਕੇ ਦੂਰ ਹੋਈ ਨਾ।
ਕਦੇ
ਲਓ ਸਾਹਮਣੇ ਪਰ ਗਿਆਰਾਂ ਵਾਲਾ ਛੱਕੇ ਪੂਰੇ ਪੂਰੇ ਸੱਤ ਜਾਈ ਰਿਹਾ, ਗਿਆਰਾਂ ਵਾਲਾ ਛੱਕੇ ਸੱਤ ਜਾਈ ਰਿਹਾ, ਗਿਆਰਾਂ ਵਾਲਾ ਛੱਕੇ ਉਹ ਸੱਤ ਜਾਈ ਰਿਹਾ। ਪਰ ਪਹਿਲਾ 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 ਛੱਕਾ ਵੱਜ ਗਿਆ ਮੇਰੇ ਮਿੱਤਰੋ, ਛੱਕੇ ਛੇ ਰਹਿ ਗਏ ਮੈਚ ਨੂੰ ਜਿੱਤਣ ਦੇ ਲਈ। ਉਹ ਛੱਕੇ ਛੇ ਰਹਿ ਗਏ ਮੇਰੇ ਮਿੱਤਰੋ ਮੈਚ ਦੇ ਲਈ। ਲਓ ਸਾਹਮਣੇ
ਇਹ ਉਧਰ ਰਿੰਕੂ ਵੱਲੋਂ ਐਲਾਨ ਹੋਇਆ ਵੀ ਜੇ ਪੰਜ ਛੱਕੇ ਛੇ ਵੀ ਮਾਰਦਾ ਪੂਰਾ ਗਿਆਰਾਂ ਸੌ ਦਿੱਤਾ ਜਾਊ। ਇੱਕ ਤੇ ਇੱਕ ਦੋ ਵੀ ਹੁੰਦੇ ਐ, ਇੱਕ ਤੇ ਇੱਕ ਗਿਆਰਾਂ ਵੀ ਹੁੰਦੇ ਐ। ਆਓ ਪਹਿਲਾ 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 ਪਹਿਲਾ
ਬੱਲੇ,
ਜੇ ਕਿਤੇ ਹੋਰ ਵੱਜ ਗਏ ਤੇ ਚਾਰ ਗੱਲ ਟਿਕਾਣੇ ਲੱਗ ਜੂ। ਲੈ ਵੀ ਸੇਵੀ ਬਾਲ ਪਾਉਣ ਦੇ ਲਈ ਤਿਆਰ ਹੈ। ਲੈ ਵੀ ਸੇਵੀ, ਤੇਰੀ ਚੜਾਈ ਬਾਰਨਿੰਗ ਫਿਲਮ ਵਾਲੇ ਪੰਮੇ ਜਿੰਨੀ ਹੋ ਜੂ ਜਬਾਨਾ, ਇਹ ਇੱਥੋਂ ਮੈਚ ਕੱਢ ਦੇ। ਏ ਹੋ ਬੱਲੇ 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 ਬੱਲੇ,
ਠਾ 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 ਕਰਾਤੀ ਮੁੰਡੇ ਨੇ। ਲਓ ਸਾਹਮਣੇ
ਠਾ ਠਾ ਕਰਾਤੀ। ਲੈ ਵੀ ਲਾਲੜੂ ਮੰਡੀ ਵਾਲਿਆ, ਸਿਆਣਾ ਬਣ ਜਾ, ਤੁਹਾਡੇ ਨਾਲ ਰਾਜੇ ਵੜਿੰਗ ਵਾਲੀ ਤੇ ਗਾਉਣ ਲਾਤੇ ਨਹੀਂ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ। ਦੇਖ ਲੈ ਮੈਂ ਮੂਸੇ ਪਿੰਡ ਆਉਣ ਲਾਤੇ ਨਹੀਂ, ਅਣਖੀ ਆ ਗੀਤ ਜੱਟ ਦੇ, ਸਿਰਾਂ ਤੋਂ ਨਾ ਲਾਉਂਦੇ ਚੁੰਨੀਆਂ। ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਵਾਈ ਵਾਈ ਕਹਿੰਦੀ ਦੁਨੀਆ। ਸੇਵੀ
ਤੇ ਖੜੀ ਆ ਛੇ ਬਾਲਾਂ ਤੇ ਇੱਕੀ, ਛੇ ਬਾਲਾਂ ਤੇ ਇੱਕੀ, ਆਓ ਛੇ ਬਾਲਾਂ ਤੇ ਇੱਕੀ ਜਿਹੜੇ ਕਹਿੰਦੇ ਚਾਹੀਦੇ ਆ। ਜੇ ਛੱਕੇ ਚਾਰ ਮਾਰਦਾ ਤੇ ਵੱਡੇ ਮਾਨ ਹੋਣਗੇ। ਲਓ ਪੈਂਦੀ ਬਾਲ ਇਧਰ, ਬੱਲੇ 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 ਬੱਲੇ, ਪਹਿਲਾ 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 ਛੱਕਾ।
ਪਹਿਲਾ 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 ਇੱਕੀ ਚੋਂ ਛੇ ਵਾਲਾ ਬਾਲ ਪਾਉਣ ਦੇ ਲਈ ਤਿਆਰ ਹੈ। ਪੰਜ ਬੋਲਾਂ ਪੰਦਰਾਂ, ਆਓ ਟੱਕਰ ਸਿਰੇ ਦੀ ਹੈ, ਭੰਮੇ ਕਲਾਂ ਦਾ ਮੇਲਾ ਹੈ। ਆਓ ਬੱਲੇ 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 ਬੱਲੇ,
ਆਓ ਮੁੰਡਾ ਤਿਆਰ ਹੈ, ਲਾਲੜੂ ਮੰਡੀ ਵਾਲੇ ਚੋਬਰ ਦੀ ਬਾਲ ਹੈ, ਮੈਚ ਚੋਟੀ ਦਾ। ਇਧਰ ਬੱਲੇ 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 ਬੱਲੇ, ਅੱਠ ਰਹਿ ਗਏ, ਅੱਠ ਰਹਿ ਗਏ, ਅੱਠ ਰਹਿ ਗਏ।
ਚਾਰ ਬੋਲਾਂ ਚਾਰ ਬੋਲਾਂ ਅੱਠ ਹੈ। ਭੰਮੇ ਕਲਾਂ ਦੇ ਵਿੱਚ ਵੱਡਾ ਇਕੱਠ ਹੈ ਮੇਰੇ ਵੀਰੋ। ਬਿੱਲੇ ਵੱਲੋਂ ਇੱਕੀ ਸੌ ਹੋਊਗਾ ਜੇ ਮੈਚ ਇੱਥੋਂ ਮੁੰਡਾ ਜਿੱਤਿਆ ਗਿਆ। ਪੰਜ ਚਾਰ ਬੋਲਾਂ ਅੱਠ ਹੈ, ਵੱਡਾ ਇਕੱਠ ਹੈ।
ਪਿਆ ਚਾਰ ਬਾਲ ਅੱਠ
ਐਪੀ ਅੱਪੀ ਸਰਪੰਚ ਵੱਲੋਂ ਗਿਆਰਾਂ ਸੌ ਹੈ ਜੇ ਮੈਚ ਮੁੰਡਾ ਜਿੱਤਿਆਉਂਦਾ ਸੇ ਵੀ ਮੇਰੇ ਵੀਰੋ। ਹੁਣ ਤਿੰਨ ਬੋਲਾਂ ਗੌਰਵ ਤੇ ਸੇਵੀ ਦੋਨਾਂ ਜੋ
ਇਹ ਨਹੀਂ ਕੁਝ ਕਿਹਾ ਜਾ ਸਕਦਾ। ਲਓ ਤਿੰਨ ਬਾਲਾਂ ਤੇ ਅੱਠ, ਆ ਬਾਲ ਤੇ ਕੁਝ ਨਾ ਕੁਝ, ਕੁਝ ਨਾ ਕੁਝ, ਕੁਝ ਨਾ ਕੁਝ, ਕੁਝ ਨਾ ਕੁਝ ਹੋਵੇਗਾ ਜ਼ਰੂਰ।
ਇੱਕ ਤੋਂ ਦੂਜੇ ਦੀ ਓ
ਜੁੜ ਗਏ ਚਾਰ
ਲਾਲੜੂ ਮੰਡੀ ਵਾਲਾ ਮੰਨਿਆ ਪਰਮੰਨਿਆ ਖਿਡਾਰੀ ਬਾਲ ਪਾਉਣ ਦੇ ਲਈ ਤਿਆਰ ਆ ਮੇਰੇ ਪੰਜਾਬੀ ਵੀਰੋ। ਏ ਹੋ ਬੱਲੇ, ਇੱਕ ਬਾਲ
ਤੇ ਚਾਰ। ਖਹਿੜਾ ਇੱਥੇ ਛਿੱਟ ਕੇ ਛੁੱਟੂ ਮੇਰੇ ਮਿੱਤਰੋ। ਇੱਕ ਬਾਲ ਤੇ ਰਹਿ ਗਏ ਚਾਰ, ਕਿਹੜੀ ਜਿੱਤ ਜੂ, ਕਿਹੜੀ ਹੋ ਜੂ ਬਾਹਰ। ਇੱਕ ਬਾਲ ਤੇ ਰਹਿ ਗਏ ਚਾਰ, ਕਿਹੜੀ ਜਿੱਤ ਜੂ, ਕਿਹੜੀ ਹੋ ਜੂ ਬਾਹਰ। ਇੱਕ ਬਾਲ ਤੇ ਚਾਰ ਮੇਰੇ ਮਿੱਤਰੋ, ਜਿਹੜੇ ਕਹਿੰਦੇ ਚਾਹੀਦੇ ਆ। ਜਲਦੀ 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 ਕਰਾ ਦਈਏ ਸ਼ੁਰੂ। ਇੱਕ ਬਾਲ ਤੇ ਰਹਿ ਗਏ ਚਾਰ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਪੈਂਦੀ ਬਾਲ ਤੇ ਸਾਹਮਣੇ ਉਹ ਬੱਲੇ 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 ਬੱਲੇ, ਜਿੱਤ ਗਈ ਜਿੱਤ ਗਈ ਜਿੱਤ ਗਈ ਜਿੱਤ ਗਈ ਜਿੱਤ ਗਈ ਭੰਮੇ ਕਲਾਂ।
ਓ ਓ ਬੱਲੇ ਬੱਲੇ, ਲੈ ਵੀ ਮੁੰਡੇ ਨੇ ਦਿਮਾਗ ਲੜਾਇਆ ਭੰਮੇ ਕਲਾਂ ਵਾਲਿਓ, ਮੁੰਡੇ ਨੇ ਦਿਮਾਗ ਲੜਾਇਆ।